ਸ਼ੁਕਰਗੁਜ਼ਾਰ ਹਾਂ ਕਰਨਲ ਸਾਹਿਬ ਦਾ ਔਰ ਸਾਰੇ ਆਰਗੇਨਾਈਜ਼ਰ ਦਾ ਅੱਜ ਦੇ ਇਵੈਂਟ ਦਾ ਕਿ ਮੈਨੂੰ ਇੱਥੇ ਬੁਲਾਇਆ। ਤੇ ਇਹ ਜਿਹੜਾ ਮਿਊਜ਼ੀਅਮ ਹੈ ਇੱਥੇ, ਜਿਹੜਾ ਵਾਰ ਮਿਊਜ਼ੀਅਮ ਹੈ, ਇਹ ਐਡੀ ਸੋਹਣੀ ਜਗ੍ਹਾ ਬਣਿਆ, ਲੁਧਿਆਣੇ ਸ਼ਹਿਰ ਦੇ ਵਿੱਚ ਹੈ। ਇਹਨੂੰ ਹੋਰ ਪਪੂਲਰਾਈਜ਼ ਕਰਨਾ ਚਾਹੀਦਾ। ਆਜ਼ਾਦੀ ਤੋਂ ਪਹਿਲਾਂ ਦੇ ਇੱਥੇ ਇਨਫੋਰਮੇਸ਼ਨ ਹੈਗੀ ਸਾਰੀ, ਆਜ਼ਾਦੀ ਤੋਂ ਬਾਅਦ ਦੀ ਇਨਫੋਰਮੇਸ਼ਨ ਹੈਗੀ, ਇਹ ਇੰਡੋ ਚਾਈਨਾ ਵਾਰ ਦੀ ਹੈਗੀ ਹੈ, ਇੰਡੋ ਪਾਕਿਸਤਾਨ ਜਿੰਨੀਆਂ ਆਪਣੀਆਂ ਜੰਗਾਂ ਹੋਈਆਂ ਸਾਰੀਆਂ ਹੈਗੀਆਂ। ਮੈਂ DO letter ਲਿਖੂੰਗਾ ਸਾਰੇ ਲੁਧਿਆਣੇ ਦੇ ਪ੍ਰਿੰਸੀਪਲਸ ਨੂੰ ਟੋਟਲ ਕਿ ਆਪਣੇ ਬੱਚਿਆਂ ਦਾ ਟੂਰ ਇੱਥੇ ਬਣਾਓ ਔਰ ਇੱਥੇ ਇਹਨਾਂ ਨੂੰ ਦਿਖਾਓ ਤਾਂ ਕਿ ਹਿਸਟਰੀ ਪਤਾ ਚੱਲੇ। ਉਹਨਾਂ ਨੇ ਤਰੀਕੇ ਨਾਲ ਚਲੋ ਸੋਚਿਆ, ਉਹਨਾਂ ਨੇ ਕਿਹਾ ਨਹੀਂ ਵਧਾਉਣਾ, ਨਹੀਂ ਤਾਂ ਕਿਤੇ ਪਾਕਿਸਤਾਨ ਦੇ ਹਿੱਸੇ ਸਾਡੇ ਕੋਲ ਹੁਣ ਤੱਕ ਹੋਣੇ ਸੀਗੇ। ਮੈਂ ਧੰਨਵਾਦ ਕਰਦਾ ਆਪਣੇ ਆਨਰੇਬਲ ਚੀਫ ਮਿਨਿਸਟਰ ਭਗਵੰਤ ਮਾਨ ਜੀ ਦਾ, ਜਿਹੜਾ ਉਹਨਾਂ ਨੇ ਉਪਰਾਲਾ ਕਰਕੇ ਅਨਾਉਂਸ ਕੀਤਾ।
Jan Hetaishi, TRP नहीं, भरोसा आपका।
ਸਰ, ਅੱਜ ਕਾਰਗਲ ਦੀ 25ਵੀਂ ਜਿਹੜੀ ਆ ਵਿਜੇ ਦਿਵਸ ਮਨਾਇਆ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ ਜੀ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਅਸੀਂ ਦੇਣਾ ਨਹੀਂ ਦੇ ਸਕਦੇ ਫੌਜੀਆਂ ਦਾ, ਆਪਣੇ ਫੌਜੀ ਭਰਾਵਾਂ ਦਾ, ਜਿਹੜੇ ਭਰਾ ਤੇ ਭੈਣਾਂ ਦਾ ਵੀ। ਹੁਣ ਤਾਂ ਦੇਖੋ ਆਪਣੀਆਂ ਭੈਣਾਂ ਵੀ ਬਹੁਤ ਫੌਜ 'ਚ ਆ ਗਈਆਂ ਔਰ ਬੜੇ ਵੱਡੇ ਨੰਬਰ 'ਚ ਆ ਗਈਆਂ। ਅੱਜ ਹੀ ਮੈਂ ਪੜ੍ਹ ਰਿਹਾ ਸੀ ਕਿ ਕਾਰਗਿਲ 'ਚ ਵੀ ਪਹਿਲੀ woman has been posted. Today I was reading in the paper ਕਿ ਔਰ ਮੈਂ ਸ਼ੁਕਰਗੁਜ਼ਾਰ ਹਾਂ ਕਰਨਲ ਸਾਹਿਬ ਦਾ ਔਰ ਸਾਰੇ ਆਰਗੇਨਾਈਜ਼ਰ ਦਾ ਅੱਜ ਦੇ ਇਵੈਂਟ ਦਾ ਕਿ ਮੈਨੂੰ ਇੱਥੇ ਬੁਲਾਇਆ। ਔਰ ਮੈਨੂੰ ਇੰਨਾ ਚੰਗਾ ਲੱਗ ਰਿਹਾ ਹੈ ਕਿ ਕਾਰਗਿਲ ਦੇ ਸ਼ਹੀਦਾਂ ਦੇ ਪਰਿਵਾਰ ਨਾਲ ਇਕੱਠੇ ਹੋ ਕੇ, ਮਿਲ ਕੇ, ਉਹਨਾਂ ਨੂੰ ਸਨਮਾਨ ਕਰਕੇ। ਔਰ ਮੈਂ ਤਾਂ ਇਹ ਸਮਝਦਾ ਜਿਹੜਾ ਅਸੀਂ ਸਨਮਾਨ ਕਰਦੇ ਵੀ ਹਾਂ, ਜਿਹੜਾ ਕੀਤਾ ਵੀ ਆ, ਉਹ ਬੜਾ ਥੋੜ੍ਹਾ ਹੈ ਉਹਨਾਂ ਲਈ, ਜਿੰਨਾ ਕੀਤਾ ਜਾਵੇ ਉਨਾ ਘੱਟ ਹੈ। ਤੇ ਇਹ ਜਿਹੜਾ ਮਿਊਜ਼ੀਅਮ ਹੈ ਇੱਥੇ, ਜਿਹੜਾ ਵਾਰ ਮਿਊਜ਼ੀਅਮ ਹੈ, ਇਹ ਐਡੀ ਸੋਹਣੀ ਜਗ੍ਹਾ ਬਣਿਆ, ਲੁਧਿਆਣੇ ਸ਼ਹਿਰ ਦੇ ਵਿੱਚ ਹੈ। ਇਹਨੂੰ ਹੋਰ ਪਪੂਲਰਾਈਜ਼ ਕਰਨਾ ਚਾਹੀਦਾ, ਇਹਦਾ ਬੜ੍ਹਾ ਚੜ੍ਹਾ ਕੇ ਇਹਨੂੰ, ਇਹਦੀ ਮਤਲਬ ਕਿ ਇਹਦਾ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ। ਮੈਨੂੰ ਨਹੀਂ ਲੱਗਦਾ ਲੁਧਿਆਣੇ 'ਚ ਜ਼ਿਆਦਾ ਲੋਕਾਂ ਨੂੰ ਪਤਾ ਲੱਗਿਆ। ਮੈਂ ਕਰਨਲ ਸਾਹਿਬ ਨੂੰ, ਸਾਰਿਆਂ ਨੂੰ ਇਹ ਰਿਕੁਐਸਟ ਕਰਦਾ ਕਿ ਮੇਨ ਰੋਡ ਹੈ ਇੱਥੇ, ਹਾਈਵੇ ਹੈ, ਇਹਦੇ 'ਤੇ ਕੋਈ ਬੋਰਡ ਬੂਰਡ ਲਗਾਉਣ ਤਾਂ ਕਿ ਲੋਕੀ ਆ ਸਕਣ, ਕੋਈ ਕੰਟੀਨ ਵਗੈਰਾ ਖੋਲ੍ਹਣ ਤਾਂ ਕਿ ਲੋਕੀ ਜਦੋਂ ਆ ਕੇ ਇੱਥੇ ਬੈਠਣਗੇ, ਖਾਣ ਪੀਣਗੇ ਤੇ ਨਾਲ ਦੇਖਣਗੇ ਵੀ। ਔਰ ਮੈਂ ਹੈਰਾਨ ਹੋ ਗਿਆ, ਆਜ਼ਾਦੀ ਤੋਂ ਪਹਿਲਾਂ ਦੇ ਇੱਥੇ ਇਨਫੋਰਮੇਸ਼ਨ ਹੈਗੀ ਸਾਰੀ, ਆਜ਼ਾਦੀ ਤੋਂ ਬਾਅਦ ਦੀ ਇਨਫੋਰਮੇਸ਼ਨ ਹੈਗੀ, ਇਹ ਇੰਡੋ ਚਾਈਨਾ ਵਾਰ ਦੀ ਹੈਗੀ ਹੈ, ਇੰਡੋ ਪਾਕਿਸਤਾਨ ਜਿੰਨੀਆਂ ਆਪਣੀਆਂ ਜੰਗਾਂ ਹੋਈਆਂ ਸਾਰੀਆਂ ਹੈਗੀਆਂ। ਇੱਕ ਇੱਕ ਆਪਣੇ ਪੰਜਾਬੀ ਫੌਜੀ ਦੇ ਨਾਮ ਹੈ, ਮਾਨਕ ਸ਼ਾਹ ਜੀ ਹੈਗੇ, ਅਰਜਨ ਸਿੰਘ ਜੀ ਹੈਗੇ। ਮੈਂ ਸੋਚਿਆ ਹੀ ਨਹੀਂ ਸੀ। ਇੱਕ ਉਹ ਕਹਿੰਦੇ ਜਿਹੜਾ ਆਪਣੀ ਪਿਕਚਰ ਬੜੀ ਮਸ਼ਹੂਰ ਹੋਈ ਬਾਰਡਰ, ਉਹ ਕੌਣ ਸੀਗੇ ਜੀ?
ਚਾਂਦਪੁਰੀ ਜੀ।
ਹਾਂਜੀ, ਉਹਨਾਂ ਦੀ ਹਾਂਜੀ, ਉਹਨਾਂ ਦਾ ਜਿਹੜਾ ਰੋਲ ਕੀਤਾ, ਕੀ ਨਾਮ, ਸਨੀ ਦਿਓਲ ਨੇ, ਉਹ ਵੀ ਇੱਥੇ ਹੈਗੇ, ਉਹਨਾਂ ਦਾ ਵੀ ਸਾਰੀ ਹਿਸਟਰੀ ਇੱਥੇ ਹੈ।
ਬ੍ਰਿਗੇਡੀਅਰ ਚਾਂਦਪੁਰੀ।
ਤੇ ਮੇਨ ਮੈਂ ਰਿਕੁਐਸਟ ਕਰੂੰਗਾ ਤੁਹਾਡੇ ਥਰੂ ਸਾਰਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ। ਜੇ ਸਕੂਲ ਦੇ ਪ੍ਰਿੰਸੀਪਲ, ਕਾਲਜ ਸਾਰੇ ਸੁਣਦੇ ਪਏ ਆ ਜਿਹੜੇ, ਉਹ ਆਪਣੇ ਬੱਚਿਆਂ ਦੇ ਟੂਰ ਇੱਥੇ ਕਰਨ। ਔਰ ਮੈਂ ਇੱਥੇ ਅਦਿੱਤਿਆ ਹੈਗਾ ਮੇਰਾ PS, ਮੈਂ DO letter ਲਿਖੂੰਗਾ ਸਾਰੇ ਲੁਧਿਆਣੇ ਦੇ ਪ੍ਰਿੰਸੀਪਲਸ ਨੂੰ ਟੋਟਲ ਕਿ ਆਪਣੇ ਬੱਚਿਆਂ ਦਾ ਟੂਰ ਇੱਥੇ ਬਣਾਓ ਔਰ ਇੱਥੇ ਇਹਨਾਂ ਨੂੰ ਦਿਖਾਓ ਤਾਂ ਕਿ ਹਿਸਟਰੀ ਪਤਾ ਚੱਲੇ ਔਰ ਬੱਚਿਆਂ ਵਿੱਚ ਇਹ ਹੋਵੇ ਕਿ ਅਸੀਂ ਅੱਗੇ ਜਾ ਕੇ ਫੌਜੀ ਬਣਨਾ ਔਰ ਕਿੰਨਾ ਇੱਜ਼ਤ ਮਾਨ ਫੌਜੀਆਂ ਨੂੰ ਮਿਲਦਾ ਹੈ, ਉਹਨਾਂ ਨੂੰ ਪਤਾ ਲੱਗੇਗਾ।
ਸਰ, ਜੇਕਰ ਇਤਿਹਾਸ ਦੀ ਗੱਲ ਕਰੀਏ, ਕਹਿੰਦੇ ਬਹੁਤ ਔਖੀ ਤੇ ਇੱਕ ਵੱਖਰੀ ਲੜਾਈ ਸੀ, ਜਿਹਦੇ ਜਿਹੜਾ ਦੁਸ਼ਮਣ ਸੀਗਾ ਇੱਕ ਅਲੱਗ ਭੇਸ ਸੀਗਾ ਤੇ ਉਚਾਈ ਤੇ ਬੈਠਾ ਸੀ। ਸਾਡੇ ਦੇਸ਼ ਦੇ ਵਿੱਚ ਜਿਹੜਾ ਕਬਜ਼ਾ, ਬੰਕਰ ਦੇ ਕਬਜ਼ਾ ਕਰਕੇ ਬੈਠਾ ਸੀਗਾ। ਇਸ ਤਰ੍ਹਾਂ ਦੇਖ ਲਓ ਵੀ ਇੰਨੀ ਉਚਾਈ ਦੇ ਉੱਤੇ ਕਿਸ ਤਰ੍ਹਾਂ ਇਤਿਹਾਸ ਦੁਹਰਾਇਆ ਵੀ ਗਿਆ ਵਾ ਅੰਦਰ ਪਿਕਚਰਾਂ ਰਾਹੀਂ, ਤਸਵੀਰਾਂ ਰਾਹੀਂ ਜਾਂ 3D ਰਾਹੀਂ, ਵੀ ਇੱਕ ਡਿਫਿਕਲਟ ਜਿਹੜਾ ਮੂਵਮੈਂਟ ਸੀ, ਜਿਹਦੇ ਵਿੱਚ ਵੱਡੀ ਜਿੱਤ ਪ੍ਰਾਪਤ।
ਇਹ ਤਾਂ ਜੀ ਜਿੱਤ ਇਸ ਤੋਂ ਵੀ ਵੱਡੀ ਹੋ ਜਾਣੀ ਸੀ, ਇਹ ਬਾਹਰਲੇ ਮੁਲਕ ਵਿੱਚ ਪੈ ਗਏ। ਸਾਡਾ ਤਾਂ ਬਾਅਦ ਵਿੱਚ ਇਹਨਾਂ ਨੇ ਹੁਸ਼ਿਆਰੀ ਨਾਲ ਇੱਥੇ ਪਹੁੰਚ ਗਏ ਸੀ, ਜੇ ਮੈਂ ਗਲਤ ਨਹੀਂ ਕਰਨਲ ਸਾਹਿਬ, ਸਾਨੂੰ ਪਤਾ ਨਹੀਂ ਲੱਗਿਆ ਕਿਉਂਕਿ ਐਡੀ ਉਚਾਈ ਤੇ ਸੀਗੇ। ਪਰ ਜਿੱਦਾਂ ਅਸੀਂ ਉਹਨਾਂ ਤੇ ਕਬਜ਼ਾ ਕਰ ਲਿਆ ਸੀ, ਜਿੰਨਾ ਉਹਨਾਂ ਨੂੰ ਅਸੀਂ ਬੈਕਫੁੱਟ ਤੇ ਪਾਤਾ ਸੀਗਾ, ਜੇ ਬਾਹਰਲੇ ਮੁਲਕ ਵਿੱਚ ਨਾ ਪੈਂਦੇ, ਫੈਸਲਾ ਨਾ ਹੁੰਦਾ, ਉਦੋਂ ਪ੍ਰਧਾਨ ਮੰਤਰੀ ਵਾਜਪਾਈ ਜੀ ਸੀ, ਉਹ ਵੀ ਬੜੇ ਸਟੇਟਸਮੈਨ ਸੀਗੇ, ਉਹਨਾਂ ਨੇ ਤਰੀਕੇ ਨਾਲ ਚਲੋ ਸੋਚਿਆ, ਉਹਨਾਂ ਨੇ ਕਿਹਾ ਨਹੀਂ ਵਧਾਉਣਾ, ਨਹੀਂ ਤਾਂ ਕਿਤੇ ਪਾਕਿਸਤਾਨ ਦੇ ਹਿੱਸੇ ਸਾਡੇ ਕੋਲ ਹੁਣ ਤੱਕ ਹੋਣੇ ਸੀਗੇ ਜੇ ਕਿਤੇ ਨਾ ਜੰਗ ਇਹ ਰੁਕਦੀ ਤਾਂ।
ਸਰ, ਇੱਕ ਅਸੀਂ ਫੌਜੀ ਵੀਰਾਂ ਦੀ ਇੰਟਰਵਿਊ ਕੀਤੀ, ਉਹਨਾਂ ਨੇ ਦਿਲ ਦੇ ਵਿੱਚ ਮਲਾਲ ਜ਼ਰੂਰ ਰੱਖਿਆ, ਕਹਿੰਦੇ ਕਿ ਸਿਰਫ ਤੇ ਸਿਰਫ ਮੇਨ ਦਿਨ ਦੇ ਉੱਤੇ ਜਿਹੜਾ ਯਾਦ ਕੀਤਾ ਜਾਂਦਾ, ਚਾਹੇ 15 ਅਗਸਤ ਹੋਵੇ ਜਾਂ ਫਿਰ 26 ਜਨਵਰੀ। ਕਹਿੰਦੇ ਵੈਸੇ ਜਿਹੜਾ ਨਾ ਤਾਂ ਸ਼ਹੀਦਾਂ ਦੀ ਸਾਰ ਲਈ ਜਾਂਦੀ ਹੈ ਤੇ ਨਾ ਹੀ
ਸ਼ਹੀਦਾਂ ਦਾ ਕੀ ਨਹੀਂ ਦਿੱਤਾ ਜਾਂਦਾ ਜੀ?
ਸਰ, ਸਾਰ ਨਹੀਂ ਲਈ ਜਾਂਦੀ, ਬਣਦਾ ਮਾਨ ਸਨਮਾਨ ਕਹਿੰਦੇ, ਜਾਂ ਉਹਨਾਂ ਦੇ ਪਰਿਵਾਰ, ਕਈ ਪਰਿਵਾਰ ਅਜਿਹੇ ਨੇ ਜਿਨ੍ਹਾਂ ਤੱਕ ਜਿਹੜਾ
ਨਹੀਂ, ਕੋਈ ਐਸੀ ਗੱਲ ਨਹੀਂ ਜੀ, ਸਭ ਸੈਂਟਰਲ ਗਵਰਨਮੈਂਟ ਦੀ ਸਕੀਮਾਂ ਹੈ, ਆਪਣੇ ਆਰਮੀ ਦੀਆਂ ਸਕੀਮਾਂ, ਸਟੇਟਾਂ ਵੀ ਬਹੁਤ ਕੁਝ ਕਰਦੀਆਂ। ਹੁਣ ਤਾਂ ਦੇਖੋ ਪੰਜਾਬ ਸਟੇਟ 1 ਕਰੋੜ ਰੁਪਇਆ ਦੇਣ ਲੱਗ ਪਈ ਕੋਈ ਵੀ ਪੰਜਾਬੀ ਸ਼ਹੀਦ ਹੋਵੇ। ਮੈਂ ਧੰਨਵਾਦ ਕਰਦਾ ਆਪਣੇ ਹੋਨਰੇਬਲ ਚੀਫ ਮਿਨਿਸਟਰ ਭਗਵੰਤ ਮਾਨ ਜੀ ਦਾ, ਜਿਹੜਾ ਉਹਨਾਂ ਨੇ ਉਪਰਾਲਾ ਕਰਕੇ ਅਨਾਉਂਸ ਕੀਤਾ। ਹੁਣ ਦੇਖੋ ਦੇਖੀ ਹੁਣ ਕਈ ਸਟੇਟਾਂ ਨੇ 1 ਕਰੋੜ ਰੁਪਇਆ ਕਰਦਾ ਦਿੰਦੇ ਹੈਗੇ। ਐਸੀ ਗੱਲ ਨਹੀਂ, ਸਾਰਾ ਕੁਝ ਹੋ ਰਿਹਾ। ਆ ਪਿੱਛੇ ਵੀ ਜਿਨ੍ਹਾਂ ਨੂੰ ਆ ਮੈਂ ਨਾਮ ਪਵਨ
ਹੈਂ?
ਨਹੀਂ ਨਹੀਂ, ਆਹ ਹੁਣੇ ਇੱਕ ਲੇਡੀ ਨੂੰ ਮਿਲਿਆ ਸੀ ਨਾ, ਉਹਨਾਂ ਨੂੰ ਕਰੋੜ ਰੁਪਇਆ, ਉਹਨਾਂ ਨੂੰ ਪਹਿਲਾਂ ਮੇਰੇ ਖਿਆਲ ਉਹ ਦਿੱਤਾ ਸੀਗਾ, ਅਸ਼ੋਕ ਚੱਕਰ ਮਿਲਿਆ ਸੀ ਮੇਰੇ ਖਿਆਲ, ਅਸ਼ੋਕ ਚੱਕਰ ਦਿੱਤਾ, ਫਿਰ ਉਹਨਾਂ ਨੂੰ ਵੀ ਕਰੋੜ ਰੁਪਇਆ ਸੈਂਟਰਲ ਗਵਰਨਮੈਂਟ ਵੱਲੋਂ ਅਲੱਗ ਅਨਾਉਂਸਮੈਂਟਾਂ ਹੋ ਰਹੀਆਂ, ਸਾਰਾ ਕੁਝ ਹੁੰਦਾ। ਬਾਕੀ ਜੇ ਕੋਈ ਪਾਰਟਿਕੂਲਰ ਬੰਦਾ ਜਿਹੜਾ ਰਹਿ ਗਿਆ ਜਾਂ ਨਹੀਂ ਕੀਤਾ ਗਿਆ, ਉਹ ਸਾਡੇ ਤੁਸੀਂ ਲਿਆਓ ਧਿਆਨ ਵਿੱਚ ਤੇ ਅਸੀਂ ਬੈਸਟ ਤੋਂ ਬੈਸਟ ਕਰਾਂਗੇ।